ਥੇ।
ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਐਕਸ ਕੌਂਸਲਰ ਜਲੰਧਰ ਤੋਂ। ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਅੱਜ ਦੇ ਦਿਨ ਸਿੱਖ ਧਰਮ ਦੇ ਖਾਲਸਾ ਪੰਥ ਦੀ ਜਿਹੜੀ ਹੈ ਉਹ ਸਥਾਪਨਾ ਕੀਤੀ ਗਈ ਸੀ। ਖਾਲਸਾ ਪੰਥ ਦੀ ਨੀਂਹ ਰੱਖਣ ਦਾ ਕਾਰਨ ਕਿ ਸਿੱਖ ਧਰਮ ਨੂੰ ਬਚਾਇਆ ਜਾਵੇ ਔਰ ਅੱਤਿਆਚਾਰ ਨੂੰ ਰੋਕਿਆ ਜਾਵੇ। ਇਸ ਲਈ ਅੱਜ ਦਾ ਦਿਨ ਜਿਹੜਾ ਬਹੁਤ ਮਹੱਤਵ ਹੈ, ਵਿਸਾਖੀ ਵਾਲੇ ਦਿਨ ਜਿਹੜੀ ਉਹਨਾਂ ਦੀ ਕੀਤੀ ਗਈ ਸੀਗੀ। ਔਰ ਦੂਸਰਾ, ਵਿਸਾਖੀ ਵਾਲੇ ਦਿਨ ਜਿੰਨੇ ਵੀ ਆਪਣੇ ਖੇਤੀਬਾੜੀ ਕਰਨ ਵਾਲੇ ਲੋਕ ਨੇ, ਕਿਸਾਨ ਮਜ਼ਦੂਰ, ਚਾਹੇ ਕਿਸਾਨ ਜਾਂ ਮਜ਼ਦੂਰ, ਜਿਹੜਾ ਖੇਤੀ ਨਾਲ ਰਿਲੇਟਡ ਸੀਗੇ, ਵਿਸਾਖ ਵਾਲੇ ਦਿਨ ਤੋਂ ਉਹਨਾਂ ਦੀ ਕਣਕ ਜਿਹੜੀ ਉਹ ਪੱਕ ਜਾਂਦੀ ਹੈ ਔਰ ਉਹਨਾਂ ਦੇ ਜਿੰਨਾ ਮਿਹਨਤ ਨਾਲ ਉਹਨਾਂ ਨੇ ਉਹਨਾਂ ਨੂੰ ਕੰਮ ਕੀਤਾ ਹੁੰਦਾ, ਅੱਜ ਉਹਨਾਂ ਨੇ ਉਹਨਾਂ ਦੀ ਕਟਾਈ, ਵਿਸਾਖ ਵਿੱਚ ਉਹਨਾਂ ਦੀ ਕਟਾਈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਇਸ ਲਈ ਉਹਨਾਂ ਦਾ ਬੜਾ ਵੱਡਾ ਖੁਸ਼ੀ ਵਾਲਾ ਦਿਨ ਹੁੰਦਾ ਵਾ। ਔਰ ਇਹ ਇਸ ਲਈ ਅੱਜ ਜਿਹੜਾ ਵਾ ਉਹ ਜਿਹੜਾ ਦਿਨ ਵਾ ਵਿਸਾਖੀ ਦਾ ਦਿਨ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਵਾ ਔਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਅੱਜ ਉਹਦੀ ਬਹੁਤ ਮਹੱਤਤਾ ਹੈ। ਇਸ ਲਈ ਮੈਂ ਜਿੱਥੇ ਵੀ ਮੇਰੇ ਵੀਰ ਪੰਜਾਬੀ ਦੇਸ਼ਾਂ ਔਰ ਵਿਦੇਸ਼ਾਂ ਵਿੱਚ ਜਿੱਥੇ ਵੀ ਪੰਜਾਬੀ ਵਸਦੇ, ਮੈਂ ਸਾਰਿਆਂ ਨੂੰ ਅੱਜ ਦੀ ਵਿਸਾਖੀ ਦੀ ਔਰ ਖਾਲਸਾ ਪੰਥ ਦੀ ਸਥਾਪਨਾ ਦਿਵਸ ਦੀ ਜਿਹੜੀ ਲੱਖ ਲੱਖ ਵਧਾਈ ਦਿੰਦਾ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ।